ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਵੇਂ ਕਿ ਕਰਨਲ ਨੂੰ ਲੈ ਕੇ ਚਾਰ ਪਰਿਵਾਰ ਸਾਹਮਣੇ ਬੈਠੇ ਆ, ਜਿਹਦੇ ਵਿੱਚ ਕਰਨਲ ਪਰਿਵਾਰ, ਜਸਪ੍ਰੀਤ ਤੇ ਜਿਹੜਾ ਨਰਿੰਦਰਦੀਪ ਦਾ ਪਰਿਵਾਰ, ਤੇ ਇਹ ਬਾਈ ਕਈ ਮਾਮਲੇ ਸਾਹਮਣੇ ਆ ਗਏ ਆ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਆਪਾਂ ਫੇਰ ਕਰਾਂਗੇ ਵਿਚਾਰ ਸਾਂਝੇ, ਕਿਉਂਕਿ ਬਹੁਤ ਵੱਡੀ ਅਪਡੇਟ ਜੋ ਆਈ ਹੈ ਸਾਹਮਣੇ। ਸੁਣੋ ਵੀਡੀਓ, ਫਿਰ ਕਰਦੇ ਹਾਂ ਵਿਚਾਰ ਸਾਂਝੇ।
ਚਾਰ ਪੀੜਤ ਪਰਿਵਾਰ ਬੈਠੇ ਨੇ ਇਕੱਠੇ। ਨੌਜਵਾਨ ਜਿਹੜਾ ਮਾਰ ਮੁਕਾ ਦਿੱਤਾ ਗਿਆ ਨਰਿੰਦਰਦੀਪ ਸਿੰਘ, ਉਸ ਦੀ ਫੈਮਿਲੀ ਵੀ ਹੈ। ਹੁਣ ਇਹ ਕੇਸ ਕਿੱਥੇ ਪੁੱਜਿਆ ਹੈ ਔਰ ਕੀ ਕੀ ਐਡ ਹੋਇਆ, ਕੀ ਅਪਡੇਟ?
ਕੋਰਟ ਦੇ ਆਰਡਰਸ ਨੂੰ ਵੀ ਮੈਨੂੰ ਸਮਝ ਨਹੀਂ ਆ ਰਹੀ ਕਿ ਅੱਜ ਕੱਲ ਪੁਲਿਸ ਕੁਝ ਸਮਝਦੀ ਨਹੀਂ ਹੈ। ਉਹ ਕੋਰਟ ਦੇ ਆਰਡਰ ਇੰਨੇ ਸਖਤ ਸੀਗੇ, ਉਸ ਤੋਂ ਬਾਅਦ ਵੀ ਅੱਜ ਅੱਸੀ ਦਿਨ ਹੋ ਗਏ, ਨਾ ਯੂਟੀ ਪੁਲਿਸ ਪਕੜ ਪਾ ਰਹੀ ਹੈ, ਨਾ ਪੰਜਾਬ ਪੁਲਿਸ ਪਕੜ ਪਾ ਰਹੀ ਹੈ। ਅੱਜ ਅਗਰ ਕੋਈ ਆਮ ਆਦਮੀ ਨੂੰ ਫੜਨਾ ਹੁੰਦਾ ਤੇ ਉਸ ਨੂੰ ਤਾਂ ਕੂਏ ਦੇ ਅੰਦਰੋਂ ਵੀ ਲੈ ਆਉਂਦੇ ਹਨ, ਮਗਰ ਇਹ ਚਾਰ ਐਸਐਚਓ ਇੰਨੇ ਪਾਵਰਫੁਲ ਹਨ ਕਿ ਇਹਨਾਂ ਨੂੰ ਫੜਿਆ ਨਹੀਂ ਜਾ ਸਕਦਾ। ਅੱਸੀ ਦਿਨ ਤੋਂ ਇਹ ਪੰਜਾਬ ਪੁਲਿਸ ਦੇ ਬੰਦੇ ਭੱਜੇ ਹੋਏ। ਡਿਪਾਰਟਮੈਂਟਲ ਇਨਕੁਆਇਰੀ ਪੰਤਾਲੀ ਦਿਨ ਤੇ ਐਸਐਸਪੀ ਨੇ ਕਰਾਈ ਨਹੀਂ। ਕਰਨਲ ਸਾਹਿਬ ਦੇ ਕੇਸ ਤੇ ਸਿੱਧਾ ਮਾਰਕੁੱਟ ਦਾ ਕੇਸ ਸੀਗਾ।
ਸਰਦਾਰੀ ਸਾਡੀ ਤਾਜ ਹੈ, ਪੱਗ ਸਾਡੀ ਤਾਜ ਹੈ। ਪੱਗ ਦਾ ਹਾਲ ਦੇਖ ਲਓ ਜੀ। ਸਰਦਾਰ ਦੀ ਪੌਣੀ ਕਦੇ ਨਹੀਂ ਟੁੱਟਦੀ, ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ। ਧੁਖੀ ਵੀ ਹੈ, ਪਾਟੀ ਵੀ ਹੈ ਪੱਗ। ਆਹ ਦੇਖੋ, ਆਹ ਦੇਖੋ। ਮੇਰਾ ਕਲੇਜਾ ਛੱਲੀ ਛੱਲੀ ਹੁੰਦਾ ਬੋਲਦੇ ਵੇ। ਇਹਨਾਂ ਨੇ ਸਾਡੀ ਸਿੱਖੀਜ਼ਮ ਦੀ ਆਨ ਮਾਨ ਸ਼ਾਨ ਤੇ ਵੀ ਅਟੈਕ ਕੀਤਾ। ਇਹ ਰੋਲੂੰਗੀ ਨਹੀਂ ਮੈਂ ਪੱਗ, ਇਹ ਸਾਡੀ ਇੱਜ਼ਤ ਹੈ, ਇਹਨੂੰ ਬੇਇੱਜ਼ਤੀ ਨਹੀਂ ਕਰਨ ਦੂੰਗੀ ਮੈਂ ਇਸ ਪੱਗ ਦੀ। ਆਹ ਦੇਖੋ ਜੀ, ਧਿਆਨ ਨਾਲ, ਆਹ ਪੱਤੇ ਦਿਖ ਰਹੇ ਬਾਲਾਂ 'ਚ। ਕੀ ਮਨਾਉਣਾ ਕੀ ਚਾਹੁੰਦੇ ਸੀ? ਕੀ ਮਨਾਉਣਾ ਚਾਹੁੰਦੇ ਸੀ ਵੀ ਨਸ਼ਾ ਵੇਚੋ? ਕੀ ਮਨਾਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ? ਨਹੀਂ ਮੰਨਦੇ ਹੋ। ਉਹ ਟੀਚਰ ਸੀ। ਮੈਂ ਤੇਈ ਮਈ ਦੀ ਗੱਲ ਕਰਦੀ ਹਾਂ। ਤੇਈ ਮਈ ਨੂੰ ਮੇਰੇ husband by profession he was a teacher and ਤੇਰਾਂ ਸਾਲ ਤੋਂ ਪੜ੍ਹਾ ਰਹੇ ਸੀ। ਉਹ ਇੰਗਲਿਸ਼ ਦੇ, ਫ੍ਰੈਂਚ ਦੇ ਐਕਸਪਰਟ ਸੀ, ਮਤਲਬ ਅੱਛੇ ਅੱਛੇ ਰੈਪੂਟੇਟਡ ਇੰਸਟੀਟਿਊਸ਼ਨਸ 'ਚ ਪੜ੍ਹਾ ਕੇ ਆਏ ਨੇ, ਜਿਵੇਂ Baba Farid College of Engineering and Technology, then Y S College Barnala. ਖੁਦ ਦਾ ਵੀ ਖੁਦ ਵੀ ਉਹਨਾਂ ਨੇ ਕੰਮ ਕੀਤਾ ਸੀ, ਜਿਹਦਾ ਨਾਮ ਸੀ A B C D I E L T S Institute. But ਚਲੋ ਲੋਕਡਾਊਨ ਦੇ ਦੌਰਾਨ ਉਸ ਟਾਈਮ ਕਾਫੀ ਲਾਸ ਹੋ ਗਿਆ ਸੀ, because lockdown ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਾਫੀ ਬਿਜ਼ਨਸ ਸ਼ਟਡਾਊਨ ਹੋ ਗਏ ਸੀ। ਬਟ ਲਾਈਕ ਜੋ track record C, he was into teaching, ਠੀਕ ਹੈ ਜੀ। ਤੇਈ ਮਈ ਨੂੰ ਉਹ ਆਪਣੀ ਡਿਊਟੀ ਗਏ। He was working as an I E L T S trainer, senior I E L T S trainer in an I E L T S institute ਜੋ ਅਜੀਤ ਰੋਡ ਤੇ ਸੀ। ਐਂਡ ਉਹ ਨਾਰਮਲੀ ਜਿਵੇਂ ਸਵਾ ਅੱਠ ਰੂਟੀਨ 'ਚ ਜਾਂਦੇ ਸੀ, ਉੱਦਾਂ ਹੀ ਗਏ ਸੀ। ਉਸ ਤੋਂ ਬਾਅਦ ਮੇਰੀ ਰੈਗੂਲਰ ਜਿਵੇਂ ਗੱਲ ਹੁੰਦੀ ਸੀ, ਉੱਦਾਂ ਹੀ ਗੱਲ ਹੋ ਰਹੀ ਸੀ ਕਿ ਤੁਸੀਂ ਠੀਕ ਹੋ, because morning 'ਚ ਥੋੜ੍ਹਾ ਉਹਨਾਂ ਦਾ ਪੇਟ ਅਪਸੈਟ ਸੀ, ਤਾਂ ਕਹਿ ਰਹੇ ਸੀ ਮੈਂ ਰੋਟੀ ਨਹੀਂ ਖਾਣੀ, ਵੀ ਤੁਸੀਂ ਚਲੋ। ਮੈਂ ਉਹਨਾਂ ਨੂੰ ਕਿਹਾ ਫਰੂਟਸ ਖਾ ਲਓ, ਖਾਲੀ ਪੇਟ ਨਾ ਕਰੋ। ਆਹੀ ਗੱਲ ਹੋਈ ਸੀ। Then ਉਹ ਜਦੋਂ ਇੰਸਟੀਚਿਊਟ ਪਹੁੰਚਦੇ ਉਦੋਂ ਵੀ ਮੇਰੀ ਗੱਲ ਹੁੰਦੀ ਹੈ ਬਾਈ WhatsApp, ਨਾਟ ਕਾਲ। ਸਭ ਕੁਛ ਠੀਕ ਚੱਲ ਰਿਹਾ ਸੀ, ਉਹ ਵੀ ਬਿਜ਼ੀ ਸੀ। ਇੱਕ ਵਾਰ ਵਿੱਚ ਵੀ ਮੈਂ ਕਾਲ ਕੀਤੀ ਸੀ ਕਿ ਵੀ ਲੰਚ ਕਰ ਲਓ, ਕਹਿੰਦੇ ਕਿ ਲੰਚ ਤਾਂ ਨਹੀਂ, ਚਲੋ ਮੈਂ ਮੈਂ ਕਿਹਾ ਚਲੋ ਜੂਸ ਲੈ ਲਓ। ਰੂਟੀਨ 'ਚ ਜਿਵੇਂ ਗੱਲ ਹੁੰਦੀ ਸੀ ਉੱਦਾਂ ਹੀ। Then ਸਾਢੇ ਪੰਜ ਮੈਂ ਕਾਲ ਕੀਤੀ ਉਹਨਾਂ ਨੂੰ ਕਿ ਕਦੋਂ ਤੱਕ ਆ ਰਹੇ ਹੋ, because ਉਹ ਸਾਢੇ ਪੰਜ ਛੇ ਦੇ ਵਿੱਚ ਵਿੱਚ ਆ ਜਾਂਦੇ ਸੀ ਐਂਡ ਅਸੀਂ ਸ਼ਾਮ ਦੀ ਚਾਹ ਇਕੱਠੇ ਹੀ ਪੀਂਦੇ ਸੀ। ਤਾਂ ਮੈਨੂੰ ਕਹਿੰਦੇ ਨੈਂਸੀ ਤੂੰ ਚਾਹ ਰੱਖ, ਮੈਂ ਆ ਗਿਆ, ਜੋ ਲਾਸਟ ਗੱਲ ਹੋਈ।
ਐਂਡ ਆਹੀ ਉਹਨਾਂ ਦੇ ਲਾਸਟ ਸ਼ਬਦ ਸੀ, ਤੂੰ ਚਾਹ ਰੱਖ, ਮੈਂ ਆ ਗਿਆ। ਉਸ ਤੋਂ ਬਾਅਦ ਉਹ ਕਦੇ ਨਹੀਂ ਆਏ। ਮੈਂ ਫਿਰ ਵੀ ਵੇਟ ਕੀਤਾ ਕਿਉਂਕਿ ਉਸ ਟਾਈਮ ਤੱਕ ਮੈਨੂੰ ਸਭ ਕੁਝ ਸਹੀ ਲੱਗ ਰਿਹਾ ਸੀ ਕਿ ਚਲੋ ਆ ਜਾਣਗੇ। ਮੈਂ ਚਾਹ ਬਣਾਉਣ ਲੱਗੀ, ਛੇ ਵਜੇ ਤੱਕ ਪਹੁੰਚੇ ਨਹੀਂ ਘਰੇ। ਮੈਂ ਛੇ ਪੰਜ ਵਜੇ ਤੱਕ, ਛੇ ਵੱਜ ਕੇ ਪੰਜ ਮਿੰਟ ਤੱਕ ਮੈਂ ਵੇਟ ਕੀਤਾ। ਮੈਂ ਕਿਹਾ ਮੰਮੀ ਅੱਜ ਲੇਟ ਹੋ ਗਿਆ, ਪਤਾ ਨਹੀਂ ਅੱਗੇ ਤਾਂ ਹੋਏ ਨਹੀਂ, ਵੀ ਮੈਂ ਫੋਨ ਕਰਕੇ ਪੁੱਛਦੀ ਹਾਂ। ਫੋਨ ਸਵਿਚ ਆਫ ਆ ਰਿਹਾ ਸੀ। ਮੈਂ ਕਿਹਾ ਚਲੋ, ਉਸ ਟਾਈਮ we as a wife ਮੇਰੇ ਮਨ 'ਚ ਇਹ ਸੀ ਕਿ ਮੈਂ ਕਿਹਾ ਚਲੋ ਐਂਡਰੋਇਡ ਫੋਨ ਹੈ, ਡੈਡ ਹੋ ਜਾਂਦਾ ਕਈ ਵਾਰੀ, ਬੈਟਰੀ ਲੋ ਹੋ ਜਾਂਦੀ ਹੈ। It was like normally ਲੱਗ ਰਿਹਾ ਸੀ ਮੈਨੂੰ। ਮੈਂ ਦਸ ਮਿੰਟ ਰੁਕ ਕੇ ਫਿਰ ਮੈਂ ਸਵਾ ਛੇ ਕਾਲ ਕੀਤੀ, ਫੋਨ ਸਵਿਚ ਆਫ। ਫਿਰ ਵੀ ਮੇਰੇ ਮਨ 'ਚ ਆਈ ਸੀ ਵੀ ਚਲੋ ਵੀ ਕਈ ਵਾਰ ਬੰਦੇ ਦਾ ਪਲਾਨ ਬਣ ਜਾਂਦਾ ਹੈ, ਫੋਨ ਔਨ ਨਹੀਂ ਹੁੰਦਾ। ਮੈਂ ਕਿਹਾ ਮੰਮੀ ਚਲੋ ਕੋਈ ਨਹੀਂ, ਦਸ ਮਿੰਟ ਆਪਾਂ ਹੋਰ ਰੁਕ ਜਾਂਦੇ ਹਾਂ। ਮੈਂ ਸਾਢੇ ਛੇ ਵਜੇ ਫਿਰ ਫੋਨ ਕੀਤਾ, ਅਗੇਨ ਫੋਨ ਸਵਿਚ ਆਫ। ਇੱਦਾਂ ਹੀ ਮੈਂ ਟਰਾਈ ਕਰਦੀ ਰਹੀ, ਸਾਢੇ ਛੇ, ਪੌਣੇ ਸੱਤ, ਸੱਤ, ਪੰਜ ਪੰਜ ਮਿੰਟ ਬਾਅਦ, ਸੱਤ ਵਜੇ ਤੋਂ ਬਾਅਦ ਮੈਂ ਲਗਾਤਾਰ ਟਰਾਈ ਕੀਤਾ ਫੋਨ। ਸੱਤ ਵਜੇ ਤੋਂ, ਮਤਲਬ ਸੱਤ ਵਜੇ ਤੋਂ ਲਗਾਤਾਰ ਮੈਂ ਤੇ ਮੰਮੀ ਅਸੀਂ ਦੋਨੋਂ ਲੱਗੇ ਰਹੇ। ਅੱਠ ਵਜੇ ਤੱਕ ਅਸੀਂ ਕੰਟੀਨਿਊਸਲੀ ਲੱਗੇ ਰਹੇ, ਮਤਲਬ ਦੋ ਘੰਟੇ ਤਾਂ ਹੋ ਹੀ ਗਏ ਸੀ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ। ਉਹ ਤੋਂ ਬਾਅਦ ਸਵਾ ਅੱਠ ਵਜੇ ਡੈਡੀ ਆਏ। ਡੈਡੀ ਕਹਿੰਦੇ ਵੀ ਅੱਜ ਬੱਚਾ ਆਇਆ ਨਹੀਂ, ਵੀ ਕਾਰ ਵੀ ਨਹੀਂ ਆਈ। ਮੈਂ ਕਿਹਾ ਡੈਡੀ ਪਤਾ ਨਹੀਂ ਕੀ ਗੱਲ ਹੋ ਗਈ, ਫੋਨ ਸਵਿਚ ਆਫ ਹੋ ਗਿਆ, ਕਿਤੇ ਗੱਡੀ ਨਾ ਖਰਾਬ ਹੋ ਗਈ ਹੋਵੇ। ਆ ਮੈਂ ਜਸਟ ਅਜ਼ੰਪਸ਼ਨ ਲਗਾ ਰਹੀ ਸੀ। ਤਾਂ ਸਵਾ ਅੱਠ ਵਜੇ ਫਿਰ ਡੈਡੀ ਵੀ, ਮਤਲਬ ਕੰਟੀਨਿਊ ਅਸੀਂ ਤਿੰਨੋਂ ਹੀ ਫੋਨ ਕਰ ਰਹੇ ਸੀ। ਮੈਂ ਫਰੈਂਡਸ ਨੂੰ ਫੋਨ ਕਰਨਾ ਸ਼ੁਰੂ ਕੀਤਾ ਕਿ ਚਲੋ ਪੁੱਛਾਂ ਮੈਂ ਕਿਸੇ ਦੇ ਘਰੇ ਤਾਂ ਨਹੀਂ ਚਲੇ ਗਏ ਜਾਂ ਗੱਡੀ ਤਾਂ ਨਹੀਂ ਖਰਾਬ ਹੋ ਗਈ। ਮੰਮੀ ਵੀ ਫੋਨ ਕਰ ਰਹੀ ਸੀ, ਡੈਡੀ ਵੀ ਫੋਨ ਕਰ ਰਹੇ ਸੀ। ਤਾਂ ਸਾਢੇ ਅੱਠ ਅਪਰੋਕਸੀਮੇਟਲੀ, ਐਗਜ਼ੈਕਟ ਟਾਈਮ ਮੈਨੂੰ ਨਹੀਂ ਪਤਾ, ਅੱਠ ਤੇਤੀ ਸੀ ਸ਼ਾਇਦ, ਤਾਂ ਫੋਨ ਸਵਿਚ ਔਨ ਹੁੰਦਾ ਨਰਿੰਦਰ ਦਾ, ਮੇਰੇ ਹਸਬੈਂਡ the phone on ਹੁੰਦਾ ਤੇ ਕੋਈ ਅਨਨੋਨ ਪਰਸਨ ਫੋਨ ਚੱਕਦਾ ਹੈ ਤੇ ਕਹਿੰਦਾ ਹੈ ਕਿ ਡੈਡੀ ਨੇ ਇਮੀਡੀਏਟਲੀ ਕਿਹਾ ਕਿ ਕਿੱਥੇ ਰਹਿ ਗਿਆ ਤੂੰ, ਘਰੇ ਨਹੀਂ ਪਹੁੰਚਿਆ ਹਾਲੇ ਤੱਕ, ਜਿਵੇਂ ਇੱਕ ਫਾਦਰ ਗੱਲ ਕਰਦੇ ਆ। ਉਹ ਕਹਿੰਦਾ ਕਿ ਮੈਂ ਨਰਿੰਦਰ ਨਹੀਂ ਬੋਲ ਰਿਹਾ, ਮੈਂ ਮੈਂ ਗ- ਮੈਂ ਕੁਝ ਨਾਮ ਦੱਸਿਆ ਸੀਗਾ, ਮੈਂ ਬੋਲ ਰਿਹਾ, ਮੈਂ ਨਰਿੰਦਰ ਨਹੀਂ ਬੋਲ ਰਿਹਾ, ਅਹ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ, ਸਿਵਲ ਹਸਪੀਟਲ 'ਚ ਤੁਸੀਂ ਆ ਜਾਓ। ਇਹ ਉਹਨਾਂ ਨੇ ਕਿਹਾ ਸਾਨੂੰ, ਨਾਮ ਨਹੀਂ ਦੱਸਿਆ ਸੀਗਾ। ਤੇ ਅਸੀਂ ਇੱਕਦਮ ਸਾਨੂੰ ਉਹਦਾ ਸ਼ੌਕ ਲੱਗ ਗਿਆ। ਦੇਖੋ ਫੈਮਿਲੀ 'ਚ ਸਾਢੇ ਪੰਜ ਮੇਰੀ ਗੱਲ ਹੁੰਦੀ ਹੈ, ਸਾਢੇ ਅੱਠ ਵਜੇ ਸਾਨੂੰ ਇੱਕਦਮ ਉਹਨਾਂ ਦੇ ਫੋਨ ਤੋਂ ਹੀ ਨਿਊਜ਼ ਮਿਲਦੀ ਹੈ ਕਿ ਐਕਸੀਡੈਂਟ ਹੋ ਗਿਆ। ਤੇ ਫਿਰ ਡੈਡੀ ਨੇ ਪੁੱਛਿਆ ਕਿ ਵੀ ਕਿੰਨਾ ਕੁ ਹੋਇਆ, ਵੀ ਕਿੰਨੀ ਕੁ ਸੱਟ ਲੱਗੀ ਹੈ। ਕਹਿੰਦਾ ਕਿ ਸੱਟ ਤਾਂ ਲੱਗੀ ਨਹੀਂ ਜੀ, ਪਰ ਬੇਹੋਸ਼ ਹੈ, ਤੁਸੀਂ ਜਲਦੀ ਆ ਜਾਓ। ਬਸ ਇਹ ਗੱਲ ਹੋਈ। ਐਂਡ ਮੈਂ ਮਤਲਬ ਜਦੋਂ ਮੈਂ ਕਿਹਾ ਮੈਂ ਕਿਹਾ ਤੁਸੀਂ ਪੁੱਛੋ ਤਾਂ ਸਹੀ, ਵੀਡੀਓ ਕਾਲ ਤਾਂ ਕਰੋ, ਦੇਖੀਏ ਤਾਂ ਸਹੀ। ਮੈਂ ਇਮੀਡੀਏਟਲੀ ਕਾਲ ਬੈਕ ਕਰਨਾ ਸ਼ੁਰੂ ਕੀਤਾ ਉਸੇ ਨੰਬਰ ਤੇ, ਰਿੰਗ ਜਾ ਰਹੀ ਸੀ ਉਸ ਟਾਈਮ, ਸਵਿਚ ਆਫ ਨਹੀਂ ਆ ਰਿਹਾ ਸੀ। ਮੈਂ WhatsApp message ਕੀਤੇ, ਮੈਂ ਟੈਕਸਟ ਮੈਸੇਜ ਕੀਤੇ, ਵੀਰੇ ਪਲੀਜ਼ ਫੋਨ ਇੱਕ ਵਾਰ ਚੱਕ ਲਾ, ਮੈਨੂੰ ਦੱਸ ਦੇ ਕੀ ਹੋਇਆ, ਵੀਡੀਓ ਕਾਲ ਕਰ ਲਾ, ਮੈਂ ਦੇਖਣਾ ਹੈ ਕੀ ਹੋਇਆ। He was not replying at all, ਬਿਲਕੁਲ ਵੀ ਉਹਨੇ ਰਿਪਲਾਈ ਨਹੀਂ ਕੀਤਾ। ਫਿਰ ਇੱਧਰੋਂ ਮੰਮੀ ਡੈਡੀ ਸੀ, ਕਾਰ ਤਾਂ ਇਹਨਾਂ ਕੋਲ ਸੀਗੀ, ਤਾਂ ਮੰਮੀ ਡੈਡੀ ਜਾਂਦੇ ਆ ਬਾਈਕ ਤੇ, ਮੈਂ ਤੇ ਮੇਰਾ ਬੇਟਾ ਪੰਜ ਸਾਲ ਦਾ ਹੈ, ਅਸੀਂ ਘਰੇ ਸੀ। ਮੈਂ ਵੀ ਫਿਰ ਆਈ ਸੀ, ਮੈਨੂੰ ਵੀ ਇੱਕਦਮ ਵੀ ਆਬਵੀਅਸਲੀ ਮੈਂ ਪੈਨਿਕ ਸਟੇਟ 'ਚ ਪਹੁੰਚ ਗਈ ਕਿ ਕੀ ਹੋ ਗਿਆ, ਕਿਉਰਿਓਸਿਟੀ ਟੂ ਨੋ ਵੀ ਹੋਇਆ ਕੀ, ਐਵੇਂ ਕਿਵੇਂ ਐਕਸੀਡੈਂਟ ਹੋ ਗਿਆ, ਤੇਰਾਂ ਸਾਲ ਤੋਂ ਰੋਜ਼ ਜਾ ਰਹੇ ਆ, ਇੱਦਾਂ ਦਾ ਕਦੇ ਵੀ ਨਹੀਂ ਹੋਇਆ। ਵਧੀਆ ਆਪਣਾ ਅ, ਆਪਣੇ ਲਾਜ਼ ਨਾਲ ਬਿਲਕੁਲ ਸੀਟ ਬੈਲਟ ਲਗਾ ਕੇ ਕੰਮ ਕਰਨਾ ਜਾਂ ਰੂਲਸ ਨੂੰ ਫੋਲੋ ਕਰਦੇ ਸੀ, ਸਲੋ ਡਰਾਈਵਿੰਗ ਕਰਦੇ ਸੀ, ਐਂ ਨਹੀਂ ਰੈਸ਼ ਡਰਾਈਵਿੰਗ ਨਹੀਂ ਕਰਦੇ ਸੀ।
ਸੋ ਬੜਾ ਮੈਨੂੰ ਵੀ ਲੱਗਿਆ, ਅਚੰਭਾ ਜਿਹਾ ਹੋਇਆ ਵੀ ਐਂ ਕਿਵੇਂ ਐਕਸੀਡੈਂਟ ਹੋ ਗਿਆ। ਚਲੋ ਫਿਰ ਵੀ ਸਾਨੂੰ ਐਂ ਸੀ ਵੀ ਚਲੋ ਠੀਕ ਹੋਊਗਾ, ਵੀ ਹੋਸ਼ ਆ ਜਾਊਗਾ, ਕੋਈ ਨਹੀਂ, ਝਟਕਾ ਲੱਗ ਗਿਆ ਹੋਣਾ। ਫਿਰ ਵੀ ਅਸੀਂ ਮੈਂ ਰੱਬ ਅੱਗੇ ਇਹੀ ਅਰਦਾਸ ਕਰਦੀ ਰਹੀ ਵੀ ਜਲਦੀ ਹੋਸ਼ ਆ ਜਾਏ। ਬਟ ਇੱਧਰੋਂ ਮੈਂ ਸਿਰਫ ਮਾਮਾ ਜੀ ਨੂੰ ਕਾਲ ਕੀਤੀ, ਕਿਉਂਕਿ ਸਾਡਾ ਘਰ ਅੱਧੇ ਘੰਟੇ ਦੀ ਦੂਰੀ ਤੇ ਸੀ। ਇੱਧਰੋਂ ਮੈਂ ਮਾਮਾ ਜੀ ਨੂੰ ਕਾਲ ਕੀਤੀ, ਮਾਮਾ ਜੀ ਬੈਠੇ ਨੇ, ਇੱਧਰ ਬੈਠੇ ਨੇ, ਕਿ ਮਾਮਾ ਜੀ ਐਕਸੀਡੈਂਟ ਹੋ ਗਿਆ, ਪਲੀਜ਼ ਤੁਸੀਂ ਪਹੁੰਚੋ, ਵੀ ਤੁਸੀਂ ਨੇੜੇ ਹੋ, ਤੁਸੀਂ ਪਹੁੰਚੋ। ਤਾਂ ਇਹ ਦਸ ਮਿੰਟ 'ਚ ਪਹੁੰਚਦੇ ਉੱਥੇ। ਮੈਂ ਉਹਨਾਂ ਨੂੰ ਕਾਲ ਕਰ ਰਹੀ ਸੀ, ਉਹਨਾਂ ਨੇ ਮੇਰਾ ਫੋਨ ਨਹੀਂ ਪਿਕ ਕੀਤਾ। ਫਿਰ ਮੰਮੀ ਨੂੰ ਫੋਨ ਕੀਤਾ, ਡੈਡੀ ਨੂੰ ਫੋਨ ਕੀਤਾ, ਮੇਰਾ ਫੋਨ ਕੋਈ ਨਹੀਂ ਚੱਕ ਰਿਹਾ ਸੀਗਾ। ਮੈਂ ਇੰਨੀ ਕਿਊਰੀਅਸ ਹੋ ਰਹੀ ਸੀ ਨਾ ਵੀ ਹੋਇਆ ਕੀ ਹੈ, ਹੁੰਦਾ ਕੀ ਹੈ ਜੀ। ਮੈਨੂੰ ਤਾਂ ਚਲੋ ਬਾਅਦ 'ਚ ਪਤਾ ਲੱਗਦਾ, ਮੈਂ ਆਪਣੀ ਗੱਲ ਬਾਅਦ 'ਚ ਕਰਦੀ ਹਾਂ। ਜਦੋਂ ਹੀ ਉੱਥੇ ਪਹੁੰਚਦੇ ਹਾਂ, ਡਾਕਟਰ ਨੇ ਆਲਰੇਡੀ ਬੋਡੀ ਮਤਲਬ ਡਿਕਲੇਅਰ ਡੈਡ ਕਰ ਰੱਖਿਆ ਸੀ ਕਿ ਜਦੋਂ ਸਾਡੇ ਕੋਲ ਪਹੁੰਚੇ ਵੀ ਡੈੱਡ ਬੋਡੀ ਹੀ ਪਹੁੰਚੀ ਹੈ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਪੁੱਛਿਆ ਕਿ ਕੌਣ ਛੱਡ ਕੇ ਗਿਆ ਬੋਡੀ, ਕੌਣ ਰੱਖ ਕੇ ਗਿਆ, ਕੌਣ ਨਾਲ ਆਇਆ ਸੀ, ਉਹਦੇ ਵੇਅਰ ਅਬਾਊਟਸ ਸਾਨੂੰ ਕੁਛ ਨਹੀਂ ਪਤਾ ਸੀ। Then ਅਸੀਂ ਨੈਕਸਟ ਸਟੈਪ ਦੇਖਿਆ ਕਿ ਅ, ਉਹਨਾਂ ਨੂੰ ਹਸਪੀਟਲ ਵਾਲਿਆਂ ਨੂੰ ਕਿਹਾ ਕਿ ਤੁਸੀਂ ਸੀਸੀਟੀਵੀ ਫੁਟੇਜ ਦਿਖਾਓ, ਅਸੀਂ ਦੇਖੀਏ ਤਾਂ ਸਹੀ ਕੌਣ ਸੀ। ਜਦੋਂ ਦੇਖਿਆ ਤਾਂ ਇੱਕ ਅਨਨੋਨ ਪਰਸਨ ਸੀਗਾ ਜੋ ਕਿ ਸਟ੍ਰੈਚਰ ਦੇ ਉੱਪਰ, ਤੁਸੀਂ ਫੇਸਬੁੱਕ ਤੇ ਦੇਖਿਆ ਹੋਣਾ, ਵੀਡੀਓ ਵਾਇਰਲ ਵੀ ਹੋ ਰਹੀ ਹੈ। ਤਾਂ ਉਹ ਸਟ੍ਰੈਚਰ ਕਾਰ ਦੇ ਪਿੱਛੇ ਉਹਨਾਂ ਨੇ ਕੱਢਿਆ ਬੋਡੀ ਨੂੰ, then body ਨੀਚੇ ਗਿਰ ਰਹੀ ਹੈ, ਫਿਰ ਉਹ ਬੰਦੇ ਦੀ ਹੈਲਪ ਲੈ ਰਿਹਾ ਕਿਸੇ ਦੀ, ਫਿਰ ਚੱਕ ਰਿਹਾ ਬੋਡੀ ਐਂਡ ਅੰਦਰ ਲੈ ਕੇ ਜਾ ਰਿਹਾ। ਅੰਦਰ ਲੈ ਜਾ ਕੇ ਉਹਨੇ ਫੋਨ ਨਾਲ ਉਹ ਇੱਦਾਂ ਇੱਦਾਂ ਖੇਡ ਰਿਹਾ, ਫੋਨ ਨੂੰ ਆਈਂ ਕਰ ਰਿਹਾ ਐਂਡ ਉਹਨੇ ਕਾਲ ਕੀਤੀ ਹੈ, ਉਹ ਵੀ ਆਇਆ ਸਾਰਾ ਕੈਮਰਾ 'ਚ। ਐਂਡ ਉਸ ਤੋਂ ਬਾਅਦ ਉਹ ਵਾਪਿਸ ਗਿਆ, ਫਿਰ ਵਾਪਿਸ ਆਇਆ, ਫੋਨ ਉਹਨੇ ਐਂ ਸੁੱਟਤਾ ਕਾਰ 'ਚ ਐਂਡ ਉਹ ਚਲਾ ਗਿਆ। ਉਸ ਤੋਂ ਬਾਅਦ ਜੀ ਜਾ ਕੇ ਅਸੀਂ ਪੁੱਛਦੇ ਹਾਂ ਕਿ ਡੈੱਡ ਬੋਡੀ ਮਤਲਬ ਕਦੋਂ ਆਈ, ਕਿੰਨੇ ਵਜੇ? ਸਾਨੂੰ ਸਾਢੇ ਅੱਠ ਵਜੇ ਇਨਫੋਰਮੇਸ਼ਨ ਮਿਲੀ, ਸਾਢੇ ਅੱਠ ਵਜੇ ਮਿਲੀ, ਪਰ ਜੋ ਬੋਡੀ ਦੀ ਜੋ ਸਟੇਟਸ ਸੀ ਉਹਨਾਂ ਨੇ ਦੇਖਿਆ, ਉਹ ਕਹਿੰਦੇ ਕਿ ਸਾਢੇ ਸੱਤ ਵਜੇ ਡੈਥ ਹੋ ਚੁੱਕੀ ਹੈ ਲਾਸਟ। ਉਸ ਤੋਂ ਬਾਅਦ ਇੱਕ ਵਾਰ ਅਸੀਂ ਤਾਂ ਪੂਰੀ ਪੈਨਿਕ ਸਟੇਟ 'ਚ ਸੀ ਜੀ, ਸਾਨੂੰ ਨਹੀਂ ਪਤਾ ਅਸੀਂ ਉਸ ਟਾਈਮ ਅਸੀਂ ਕਿਵੇਂ ਕੱਟਿਆ। ਮੈਨੂੰ ਤਾਂ ਦੱਸਿਆ ਹੀ ਨਹੀਂ ਸੀਗਾ, to be very honest. And ਮੈਂ ਐਡੀ ਐਜ਼ ਅ ਵਾਈਫ ਨਹੀਂ ਮੈਂ ਟੋਲਰੇਟ ਕਰ ਸਕਦੀ ਸੀ, ਇਹ ਸ਼ਾਇਦ ਆਪਣੀ ਜਗ੍ਹਾ ਤੇ ਸਹੀ ਸੀਗਾ। ਮੈਨੂੰ ਇਹ ਦੱਸਿਆ ਗਿਆ ਸੀ ਕਿ ਐਮਰਜੈਂਸੀ 'ਚ ਹੈ ਨੈਂਸੀ, ਤੂੰ ਅਰਦਾਸ ਕਰ, ਹੋਸ਼ ਨਹੀਂ ਹੈ। ਮੈਂ ਤੇ ਮੇਰਾ ਬੇਟਾ ਅਸੀਂ ਆਪਣਾ ਅਰਦਾਸ ਕਰਦੇ ਰਹੇ ਸਾਰੀ ਰਾਤ ਬੈਠੇ ਕਿ ਪਲੀਜ਼ ਹੋਸ਼ ਆ ਜੇ ਰੱਬਾ, ਹੋਸ਼ ਆ ਜੇ, ਪਲੀਜ਼ ਹੋਸ਼ ਆ ਜੇ। ਉਸ ਟਾਈਮ ਫਿਰ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕੀਤੀ ਆਪਣੇ ਲੈਵਲ ਤੇ, ਕਿਉਂਕਿ ਮੇਰੇ ਫਾਦਰ ਇਨ ਲਾ ਡਾਕਟਰ ਨੇ, ਮੇਰੇ ਮਾਮਾ ਜੀ ਵੀ ਡਾਕਟਰ ਨੇ, ਵੀ are not uneducated, ਅਸੀਂ ਆਈਂ ਨਹੀਂ ਵੀ ਕੋਈ ਵੀ ਕਹਿ ਦੂਗਾ ਵੀ ਕੁਝ ਵੀ ਹੋ ਗਿਆ। ਹਾਂਜੀ, ਸਾਨੂੰ ਇਹ ਦੱਸਿਆ ਗਿਆ ਸੀ ਐਕਸੀਡੈਂਟ ਹੋ ਗਿਆ, ਜੋ ਅਨਨੋਨ ਪਰਸਨ ਸੀ ਉਹਨੇ ਇਹ ਦੱਸਿਆ ਸੀ ਐਕਸੀਡੈਂਟ ਹੋ ਗਿਆ। ਜਦੋਂ ਕਾਰ ਦੀ ਸਿਚੁਏਸ਼ਨ ਦੇਖੀ ਹੈ, ਕਾਰ ਦੇ ਵਿੱਚ ਬੰਪਰ, ਬੋਨਟ ਸਭ ਸਹੀ, ਕਾਰ ਦੇ ਜਿਹੜਾ ਮਿਰਰ ਹੈ ਉਹ 'ਤੇ ਇਕੱਲਾ ਇੰਨਾ ਕੁ ਹੋਲ ਸੀਗਾ। ਐਂਡ ਉਹ ਹੋਲ ਤੋਂ ਦੇਖ ਕੇ ਸਾਨੂੰ ਅਗੇਨ ਸਾਡਾ ਡਾਊਟ ਹੋਰ ਜੋ ਸੀ ਯਕੀਨ 'ਚ ਬਦਲ ਗਿਆ ਕਿ ਐਕਸੀਡੈਂਟ ਤਾਂ ਲੱਗਦਾ ਨਹੀਂ, ਇਹ ਤਾਂ ਐਂ ਲੱਗਦਾ ਕਿਸੇ ਨੇ ਵੀ ਸ਼ੀਸ਼ਾ ਨਾ ਬਾਹਰ ਨੂੰ ਨਿਕਲਿਆ ਹੋਵੇ, ਅੰਦਰ ਨੂੰ ਜਿਵੇਂ ਕੋਈ ਚੀਜ਼ ਮਾਰੀ ਹੁੰਦੀ ਹੈ। ਦੇਖ ਕੇ ਕੋਈ ਪੰਦਰਾਂ ਸਾਲ ਦਾ ਬੱਚਾ ਵੀ ਦੱਸ ਦੂਗਾ ਵੀ ਇੰਨਾ ਕੁ ਮੋਰਾ and death ਹੋ। This was told to us by the ਜੋ ਹਸਪੀਟਲ ਵਾਲੇ ਸੀ, ਉਹਨਾਂ ਨੇ ਦੱਸਿਆ ਸਾਨੂੰ।
ਉਹ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਸਾਰੇ ਮਤਲਬ ਜੋ ਫੈਮਿਲੀ ਮੈਂਬਰਸ ਇਕੱਠੇ ਹੋਏ, ਕਜ਼ਨਸ ਵੀ ਇਕੱਠੇ ਹੋਏ, ਸਭ ਨੇ ਆਪਦਾ ਆਪਦਾ ਦਿਮਾਗ ਲਾਇਆ, ਬੰਦਾ ਲੱਭਣ ਦੀ ਕੋਸ਼ਿਸ਼ ਕੀਤੀ ਵੀ ਆਹ ਹੋਇਆ ਚੱਕਰ ਕੀ, ਮਤਲਬ ਸਮਝ ਹੀ ਨਹੀਂ ਆ ਰਿਹਾ ਸੀ। ਐਕਸੀਡੈਂਟ ਨੂੰ ਅਸੀਂ ਡਾਈਜੈਸਟ ਨਹੀਂ ਕਰ ਪਾ ਰਹੇ ਸੀ। Then body ਦੀ ਗੱਲ ਆਉਂਦੀ ਹੈ, ਬਾਡੀ ਨੂੰ ਦੇਖਿਆ ਗਿਆ ਕਲੋਜ਼ਲੀ, ਕਿਉਂਕਿ ਜਦੋਂ ਬਾਡੀ ਗਰਮ ਹੁੰਦੀ ਹੈ, ਦੇਖੋ ਜੀ, ਉਸ ਟਾਈਮ ਮਾਰਕਸ ਨਹੀਂ ਹੁੰਦੇ। ਦ ਮੋਮੈਂਟ ਬਾਡੀ ਥੋੜ੍ਹਾ ਜਿਹਾ ਰੈਸਟ ਮੋਡ ਤੇ ਜਾਂਦੀ ਹੈ, ਠੰਡੀ ਹੁੰਦੀ ਹੈ, ਮਾਰਕਸ ਬਣਨੇ ਸ਼ੁਰੂ ਹੋ ਗਏ। ਮਾਰਕਸ ਇੱਧਰ ਇੱਧਰ, ਗਲੇ ਤੇ ਐਡੇ ਬੁਰੇ ਤਰ੍ਹਾਂ ਦੇ ਮਾਰਕਸ ਹੈ, ਮੈਂ ਤੁਹਾਨੂੰ ਦਿਖਾਉਂਦੀ। ਆਹ ਦੇਖੋ ਮਾਰਕਸ, ਮਾਰਕਸ ਪੈਰਾਂ ਦੇ ਉੱਤੇ ਮਾਰਕਸ, ਮਾਰਕਸ। ਐਕਸੀਡੈਂਟ ਹੋਇਆ, ਪੈਰ ਦੇ ਨੀਚੇ ਛਾਲੇ ਬਣਦੇ। I really don't know. ਤਾਂ ਐਕਸੀਡੈਂਟ ਤਾਂ ਜੀ ਲੱਗਦਾ ਨਹੀਂ ਸੀ ਕਿਸੇ ਵੀ ਹਾਲਤ 'ਚ। ਐਕਸੀਡੈਂਟ ਤਾਂ ਮੈਂ ਕਹਿੰਦੀ ਹਾਂ ਕੋਈ ਪੰਦਰਾਂ ਸਾਲ ਦਾ ਬੱਚਾ, ਦਸ ਸਾਲ ਦਾ ਬੱਚਾ ਵੀ ਦੇਖ ਕੇ ਕੋਈ ਕਹਿ ਦੇ ਨਾ, and we come from a educated family, we are not stupids, ਕਿ ਸਾਨੂੰ ਐਕਸੀਡੈਂਟ ਤੇ ਤੇ ਮਰਡਰ ਦੇ ਵਿੱਚ ਡਿਫਰੈਂਸ ਨਾ ਪਤਾ ਹੋਵੇ। ਚਲੋ ਸਾਨੂੰ ਨਹੀਂ ਪਤਾ ਸੀ ਕੀ ਹੋਇਆ, ਅਸੀਂ ਇੱਕ ਕੁਐਸਚਨ ਮਾਰਕ ਨਾਲ ਹੀ ਸਾਰੀ ਆਪਣੇ ਲੈਵਲ ਤੇ ਤਹਿਕੀਕਾਤ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਡਿਸੀਜਨ ਲਿਆ ਵੀ ਜਦੋਂ ਕੁਝ ਪਤਾ ਹੀ ਨਹੀਂ ਲੱਗ ਰਿਹਾ ਵੀ ਹੋਇਆ ਕੀ। ਨੈਕਸਟ ਡੇ ਜੀ ਇੱਕ ਬੰਦੇ ਦੀ ਵੀਡੀਓ ਆਉਂਦੀ ਹੈ ਜੋ ਆਪਦੇ ਆਪ ਨੂੰ ਗਗਨਦੀਪ ਦੱਸਦਾ, ਐਂਡ ਉਹ ਵੀਡੀਓ I think ਸਾਰਿਆਂ ਨੇ ਦੇਖ ਲਈ, ਬੱਚੇ ਬੱਚੇ ਨੇ ਦੇਖ ਲਈ ਹੁਣ ਤੱਕ, ਜਿਸ 'ਚੋਂ ਦੱਸ ਰਿਹਾ ਕਿ ਅਸੀਂ ਦੋਨੋਂ ਸੀਗੇ, ਸਾਨੂੰ C I C staff C I A staff two ਨੇ ਸਾਨੂੰ ਚੱਕਿਆ, ਸਾਨੂੰ ਅੱਡ ਅੱਡ ਕਰਤਾ, ਸਾਨੂੰ ਕਰੰਟ ਦਿੱਤੇ ਗਏ। I think ਸਾਰਿਆਂ ਨੇ, ਉਹ ਬੰਦੇ ਨੇ ਕਿਹਾ ਕਰੰਟ ਦਿੱਤੇ ਗਏ। ਉਸ ਟਾਈਮ ਤੱਕ ਸਾਨੂੰ ਪਤਾ ਹੀ ਨਹੀਂ ਸੀ ਉਹ ਕੌਣ ਹੈ, because I don't know any person like this. ਮੈਂ ਗਗਨਦੀਪ ਨੂੰ ਨਹੀਂ ਜਾਣਦੀ। ਇਹਨਾਂ ਦੇ ਮੇਰੇ ਹਸਬੈਂਡ ਦੇ ਜਿੰਨੇ ਵੀ ਫਰੈਂਡਸ ਨੇ, ਜਿੰਨੇ ਵੀ ਨੋਨ ਨੇ, ਮੇਰੇ ਕੋਲ ਸਭ ਦੇ ਨੰਬਰ ਨੇ, ਸਾਰਿਆਂ ਦੀ ਵਾਈਫਸ ਦੇ ਨੰਬਰ ਨੇ, ਸਭ ਦੇ ਐਡਰੈਸ ਨੇ ਮੇਰੇ ਕੋਲੇ, ਸਾਰੀ ਜਾਣ ਪਛਾਣ ਹੈ ਮੇਰੇ ਕੋਲ, ਫੋਟੋਜ਼ ਵੀ ਨੇ ਸਭ ਦੀਆਂ। ਇਹ ਬੰਦਾ ਮੇਰੇ ਕੰਟੈਕਟ 'ਚ ਹੈ ਹੀ ਨਹੀਂ ਸੀ। ਸੋ ਇਹ ਆਪਦੇ ਆਪ ਨੂੰ ਦੋਸਤ ਦੱਸਦਾ, ਮੈਨੂੰ ਨਹੀਂ ਪਤਾ ਇਹ ਦੋਸਤ ਹੈ ਕਿ ਨਹੀਂ। It's again a question mark. He is the main suspect of this case, ਜੋ ਕਿ ਹੁਣ ਤੱਕ ਮਿਸਿੰਗ ਹੈ। ਠੀਕ ਹੈ ਜੀ, ਚਲੋ ਵੀਡੀਓ ਆ ਗਈ, ਮੈਂ ਨਹੀਂ ਕਹਿੰਦੀ ਮੈਂ ਟਰਸਟ ਕਰ ਲਿਆ ਵੀਡੀਓ ਤੇ, ਬਟ ਇੱਕ ਝਟਕਾ ਸਾਨੂੰ ਜ਼ਰੂਰ ਲੱਗਿਆ। ਇੱਕ ਕਹਿੰਦੇ ਕਿ ਕੜੀ ਮਿਲੀ ਕੁਛ ਕਿ ਸੀਆਈਏ ਸਟਾਫ ਸੀਆਈਏ ਸਟਾਫ ਦਾ ਨਾਮ ਆਇਆ ਉਹਦੇ 'ਚ ਵੀ ਕਿਉਂ ਚੱਕਿਆ। ਸਾਨੂੰ ਇਹ ਸੀ ਇੱਕ ਟੀਚਰ ਹੈ ਜੋ ਰਿਪਿਊਟਡ ਟੀਚਰ ਹੈ, ਇੰਗਲਿਸ਼ ਪੜ੍ਹਾਉਣ ਗਏ ਸੀ, ਡਿਊਟੀ ਗਏ ਸੀ, ਐਂ ਕਿਵੇਂ ਚੱਕ ਲਿਆ ਬਿਨਾਂ ਕਿਸੇ ਵਜ੍ਹਾ ਤੋਂ? ਵਜ੍ਹਾ ਕੀ ਹੈ? ਪਹਿਲੀ ਚੀਜ਼ ਤਾਂ ਇਹ, what is the reason? ਉਸ ਤੋਂ ਬਾਅਦ ਉਹ ਬੰਦਾ ਵੀਡੀਓ 'ਚ ਤੁਸੀਂ ਧਿਆਨ ਨਾਲ ਸੋਚਿਆ, ਉਹਨੇ ਕਿਹਾ ਕਿ ਉਹ ਸਾਨੂੰ ਕੁਝ ਮਨਾਉਣਾ ਚਾਹੁੰਦੇ ਸੀ। ਸੋ ਉਹਨਾਂ ਨੇ ਸਾਡੀ ਕਾਰ ਚੈੱਕ ਕੀਤੀ, ਸਾਰੇ ਉਹਨਾਂ ਨੇ ਚੈੱਕ ਕੀਤੇ ਹੈ, ਕਿਉਂਕਿ ਕਾਰ ਦੀ ਹਾਲਤ ਦੇਖ ਕੇ ਸਾਰੀ ਕਾਰ ਜਿਵੇਂ ਸੀਟਾਂ ਪਾਟੀਆਂ ਹੋਈਆਂ ਜਮਾਂ, ਪਤਾ ਲੱਗਦਾ ਕਿ ਤਹਿਕੀਕਾਤ ਹੋਈ ਹੈ, ਵੀ ਕਾਰ ਦੀ ਚੈਕਿੰਗ ਹੋਈ ਹੈ, ਇਵਨ ਸਾਰੀ ਚੈਕਿੰਗ ਹੋਈ ਹੈ। ਉਹਨੇ ਵੀਡੀਓ 'ਚ ਇਹ ਕਿਹਾ ਸਾਡੇ ਕੋਲ ਕੁਝ ਮਿਲਿਆ ਨਹੀਂ, ਬਟ ਇਹ ਸਾਨੂੰ ਕੁਝ ਮਨਾਉਣਾ ਚਾਹੁੰਦੇ ਸੀ। ਠੀਕ ਹੈ ਜੀ, ਚਲੋ ਅਸੀਂ ਉਸ ਟਾਈਮ ਵੀ, ਮੈਂ ਨਹੀਂ ਕਹਿੰਦੀ ਅਸੀਂ ਟਰਸਟ ਕੀਤਾ ਹੰਡਰਡ ਪਰਸੈਂਟ, ਬਟ ਯੈਸ ਮੈਂ ਉੱਥੇ ਐਂ ਕਹਿ ਲਓ ਕਿ ਪੱਚੀ ਪਰਸੈਂਟ ਟਰਸਟ ਕੀਤਾ ਕਿ ਸ਼ਾਇਦ ਇਹ ਬੰਦਾ ਸੱਚ ਬੋਲ ਰਿਹਾ, ਸ਼ਾਇਦ। ਸਾਡੇ ਕੋਲ ਇੱਕੋ ਸੀ ਰਾਏ, ਮਤਲਬ ਇੱਕੋ ਹੀ ਹੋਪ ਸੀ ਕਿ ਅਸੀਂ ਪੋਸਟਮਾਰਟਮ ਕਰਾਈਏ।
ਸਿਵਲ ਹਸਪੀਟਲ ਦਾ ਬਹੁਤ ਸਾਡੇ ਤੇ ਪ੍ਰੈਸ਼ਰ ਸੀਗਾ ਕਿ ਇੱਥੋਂ ਹੀ ਕਰਾਓ, ਬਟ ਉੱਥੇ ਫੋਰੈਂਸਿਕ ਜਾਂਚ ਨਹੀਂ ਹੁੰਦੀ ਸੀ। They were not having that equipments, ਨਾ ਹੀ ਉਹਨਾਂ ਕੋਲੇ ਕੋਈ ਸੋਰਸਸ ਸੀਗੇ ਫੋਰੈਂਸਿਕ ਜਾਂਚ ਕਰਨ ਦੇ। ਸੋ ਅਸੀਂ ਏਮਸ ਦਾ ਦਰਵਾਜ਼ਾ ਖਟਖਟਾਇਆ ਐਂਡ ਉੱਥੋਂ ਦੀ ਰਿਪੋਰਟ ਆ ਸੀ ਜੀ। ਰਿਪੋਰਟ ਏਮਸ ਵਾਲਿਆਂ ਨੇ ਰਿਪੋਰਟ ਦਿੱਤੀ ਹੈ, ਠੀਕ ਹੈ ਜੀ। ਏਮਸ ਨੇ ਰਿਪੋਰਟ ਦਿੱਤੀ ਹੈ ਜੋ ਉਹਦੇ ਵਿੱਚ this is the report, this is the main page, ਜਿੱਥੇ ਉਹਨਾਂ ਨੇ ਸੋਲਾਂ ਇੰਜਰੀਜ਼ ਨੂੰ ਮਾਰਕ ਕੀਤਾ। This is the diagram which I am showing. ਉਹਨਾਂ ਨੇ ਦੱਸਿਆ ਕਿ ਸੋਲਾਂ ਮੇਜਰ ਇੰਜਰੀਜ਼ ਸੀਗੀਆਂ, ਸੋਲਾਂ ਮੇਜਰ ਇੰਜਰੀਜ਼ ਦਿਖਾਈਆਂ। ਦੇਖੋ ਜੀ, ਬਾਡੀ ਪਾਰਟ ਸਿਰ ਤੋਂ ਲੈ ਕੇ ਪੈਰ ਤੱਕ ਸੋਲਾਂ ਮੇਜਰ ਇੰਜਰੀਜ਼ ਕਹਿ ਰਹੇ ਆ ਉਹ, ਠੀਕ ਹੈ ਜੀ। ਉਹਨਾਂ ਨੇ ਸਾਰਾ ਦੱਸਿਆ ਕਿ ਸਿਰ ਦੇ ਵਿੱਚ, ਅੱਖਾਂ ਦੇ ਵਿੱਚ, then ਕੰਨਾਂ ਦੇ ਪਿੱਛੇ, ਲੈਗਸ ਤੇ, ਆਰਮਸ ਤੇ, ਮਤਲਬ ਪ੍ਰਾਈਵੇਟ ਪਾਰਟਸ ਤੇ ਵੀ ਇੱਥੇ ਮਾਰਕ ਹੈ। ਸਾਰਿਆਂ ਨੇ ਰਿਪੋਰਟ ਵੀ ਦੇਖ ਲਈ ਹੈ, I am sure about this thing. ਠੀਕ ਹੈ ਜੀ, ਆ ਚੀਜ਼ ਆਈ। ਹੁਣ ਮੈਂ ਮੈਨੂੰ ਸਮਝ ਨਹੀਂ ਆ ਰਿਹਾ ਸੀ ਵੀ ਆਹ ਇੰਜਰੀਜ਼ ਕਿੱਥੋਂ ਹੋਈਆਂ, because ਇਹ ਇੰਜਰੀਜ਼ ਜੋ ਸੀ, ਜੋ ਵਾਲਾਂ ਦੀ ਹਾਲਤ ਅਸੀਂ ਦੇਖ ਰਹੇ ਸੀ, ਤੁਸੀਂ ਵਾਲਾਂ ਦੀ ਹਾਲਤ ਦੇਖੋ ਆਹ ਦੇਖੋ, ਮਤਲਬ ਉਹਦੇ ਵਿੱਚ ਵਾਲਾਂ ਦੇ ਵਿੱਚ ਗੰਢਾਂ ਬਣੀਆਂ ਹੋਈਆਂ, ਪੱਤੇ ਹੈ, ਪੱਤੇ ਦਿਖ ਰਹੇ ਆ ਵਾਲਾਂ ਦੇ ਵਿੱਚ, ਪੱਤੇ ਦਿਖ ਰਹੇ ਆ ਵਾਲਾਂ ਦੇ ਵਿੱਚ।
ਉਹ ਜੋ ਕਰੇਂਗੇ।
ਆਹ ਸੀ, ਆਹ ਦੇਖੋ ਜੀ ਧਿਆਨ ਨਾਲ, ਆਹ ਪੱਤੇ ਦਿਖ ਰਹੇ ਆ ਵਾਲਾਂ 'ਚ। ਦੇਖੋ, it's a very common sense, accident ਹੁੰਦਾ, ਪੱਤੇ ਕਿੱਥੋਂ ਆ ਜਾਣਗੇ? ਕਾਰ ਤਾਂ ਨੀਟ ਐਂਡ ਕਲੀਨ ਹੁੰਦੀ ਹੈ, ਹੁੰਦੀ ਸਾਡੀ ਹਮੇਸ਼ਾ ਕਲੀਨ ਸੀ, ਇੱਕ ਵੀ ਪੱਤਾ ਉੱਥੋਂ ਨਹੀਂ ਮਿਲਿਆ, ਹੈ ਹੀ ਨਹੀਂ ਸੀ, ਤੇ ਪੱਤੇ ਕਿੱਥੋਂ ਆ ਗਏ? ਇੱਥੋਂ ਅਸੀਂ ਹੌਲੀ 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 ਕੜੀ ਜੋੜਦੇ ਗਏ ਕਿ ਮਤਲਬ ਸੈਂਸ ਕੀ ਬਣ ਰਹੀ ਹੈ ਇਹ ਵੀ ਇੰਨੀ ਇੰਜਰੀਜ਼, ਇੰਨੇ ਮਾਰਕਸ, ਪ੍ਰਾਈਵੇਟ ਪਾਰਟਸ ਤੇ ਵੀ ਮਾਰਕਸ ਹੈ, ਵੀ ਇੰਨਾ ਕੁਝ, ਵੀ ਆਹ ਚੱਕਰ ਕੀ ਹੈ? ਤਾਂ ਜਦੋਂ ਰਿਪੋਰਟ ਦੇ ਵਿੱਚ ਇੱਥੇ ਇੱਕ ਜੋ ਦੱਸਿਆ ਗਿਆ, cause of death is not clear yet, viscera report pending ਹੈ, ਕੁਝ ਰਿਪੋਰਟਸ ਪੈਂਡਿੰਗ ਹੈ, ਬਟ ਯੈਸ ਇੰਜਰੀਜ਼ ਦਾ ਵਿੱਚ ਬਹੁਤ ਹੀ ਕਲੀਅਰਲੀ ਦਿਖਾਇਆ ਗਿਆ। ਤਾਂ ਉੱਥੋਂ ਜੋ ਗਗਨਦੀਪ ਨੇ ਕਿਹਾ ਸੀ, ਮੈਂ ਮੈਂ ਪਤਾ ਕੀ ਕੀਤਾ, I will be very honest, ਮੈਂ ਇਸ ਰਿਪੋਰਟ ਨੂੰ ਪਾਇਆ ਜੀ ਚੈਟ ਜੀਪੀਟੀ 'ਚ। I am a computer engineer by profession. ਮੈਨੂੰ ਆਈ ਸੀ ਵੀ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜਕੱਲ੍ਹ ਆਪਾਂ ਯੂਜ਼ ਕਰਦੇ ਹਾਂ, ਸਾਰੇ ਕਰਦੇ ਹਾਂ। ਮੈਂ ਰਿਪੋਰਟ ਪਾਤੀ ਪੀਡੀਐਫ ਦੀ ਅਟੈਚ ਕਰਕੇ ਉਹਦੇ 'ਚ, ਤੇ ਉਹਦੇ 'ਚ ਪ੍ਰੌਮਪਟ ਦਿੱਤਾ, prompt explain, give me details of this report, explain this report in detail. ਮੈਂ ਕੋਈ ਐਕਸੀਡੈਂਟ ਨਹੀਂ ਪਾਇਆ, ਮੈਂ ਕੋਈ ਮਰਡਰ ਨਹੀਂ ਪਾਇਆ, ਚੌਥੀ ਗੱਲ ਨਹੀਂ ਮੈਂ ਪਾਈ। ਮੈਂ ਤੁਹਾਨੂੰ ਹੁਣ ਵੀ ਤੁਸੀਂ ਪਾ ਕੇ ਦੇਖ ਲਓ, ਮੇਰੇ ਕੋਲ ਸਕਰੀਨਸ਼ਾਟ ਹੈ, ਮੰਮੀ ਜੀ ਦੇ ਦਿਓ phone, I share it with you. ਉਹਦੇ 'ਚ ਮਤਲਬ ਕਿ ਜਦੋਂ ਪੋਸਟ ਜਦੋਂ ਪਾਈ ਜਾਂਦੀ ਹੈ, ਪ੍ਰੌਮਪਟ ਦੇ ਵਿੱਚ ਸਾਰਾ ਉਹਦੇ 'ਚ ਆ ਜਾਂਦਾ ਹੈ, ਸਾਰੀ ਇੰਟਰਪ੍ਰੀਟੇਸ਼ਨ ਆ ਗਈ, ਕਨਕਲੂਜਨ ਆ ਗਿਆ, ਮਾਰਕਸ ਆ ਗਏ। ਉਹਦੇ ਵਿੱਚ ਇਹ ਵਰਡ ਲਿਖਿਆ ਗਿਆ ਹੈ brutal trauma, brutal shock trauma, ਇਦਾਂ ਲਿਖਿਆ ਹੋਇਆ। ਟਰਾਮਾ ਕੀ ਹੁੰਦਾ ਜੀ? ਬਰੂਟਲ ਕੀ ਹੁੰਦਾ?
ਸ਼ੌਕ ਕੀ ਹੁੰਦਾ, ਟਰਾਮਾ ਕੀ ਹੁੰਦਾ, ਇਹ ਮੈਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਦੱਸ ਰਹੀ ਹੈ, ਇਹ ਮੈਨੂੰ ਏਮਸ ਨਹੀਂ ਦੱਸ ਰਹੀ। ਐਂਡ ਜਦੋਂ ਮੈਂ ਇਸ ਚੀਜ਼ ਨੂੰ ਮੈਂ ਕਹਿ ਰਹੀ ਕਿ ਚਲੋ ਇੱਕ ਆਪਾਂ ਡਾਊਟ ਲੈ ਲੈਂਦੇ ਹਾਂ ਕਿ ਏਮਸ ਦੀ ਰਿਪੋਰਟ, ਏਮਸ ਤਾਂ ਸਹੀ ਹੈ, ਗਗਨ ਦੀ ਜੋ ਆਡੀਓ ਹੈ, let's doubt it, ਠੀਕ ਹੈ, ਏ ਆਈ ਨੂੰ ਵੀ ਆਪਾਂ ਡਾਊਟ ਕਰ ਦਿੰਦੇ ਹਾਂ, ਬਟ ਇਹ ਬਿਆਨ।
ਕੋਰਟ ਨੇ ਜਦੋਂ ਇੰਸਪੈਕਟਰ ਦੀ ਡਿਸਮਿਸ ਕੀਤੀ ਅਰਜੀ, ਉਦੋਂ ਕੀ ਟਿੱਪਣੀ ਸਖਤ ਕੀਤੀ ਗਈ ਅਦਾਲਤ ਵੱਲੋਂ?
ਜੇ ਅਦਾਲਤ ਨੇ ਉਹਨਾਂ ਨੂੰ ਬਿਲਕੁਲ ਕੜਕ ਦਿੱਤੀ ਗਈ ਕਿ ਐਫ ਆਈ ਆਰ ਦੀ ਵੀ ਇਨਵੈਸਟੀਗੇਸ਼ਨ ਕੀਤੀ ਜਾਏ, ਜਿਹੜੇ ਸੀਨੀਅਰ ਆਫਸਰਸ ਨੇ ਡਿਲੇ ਕੀਤਾ ਪਰਪਸਲੀ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਲਈ, ਉਹਨਾਂ ਦੇ ਉੱਪਰ ਐਸਐਸਪੀ ਸੁਪਰੀਟੈਂਡੈਂਟ ਲੈਵਲ ਦਾ ਆਫਸਰ ਲਾਇਆ ਜਾਏ ਔਰ ਇਨਵੈਸਟੀਗੇਸ਼ਨ ਕੀਤੀ ਜਾਏ। ਦੂਜਾ ਉਹਨਾਂ ਨੇ ਕਿਹਾ ਅਰੈਸਟ ਇਮੀਡੀਏਟਲੀ ਕੀਤੀ ਜਾਏ।
ਜੀ
ਕੋਰਟ ਦੇ ਆਰਡਰਸ ਨੂੰ ਵੀ ਮੈਨੂੰ ਸਮਝ ਨਹੀਂ ਆ ਰਹੀ ਕਿ ਅੱਜ ਕੱਲ੍ਹ ਪੁਲਿਸ ਕੁਝ ਸਮਝਦੀ ਨਹੀਂ ਹੈ।
ਜੀ
ਮਗਰ ਸਾਨੂੰ ਤੁਸੀਂ ਦੇਖਿਆ ਨਾ, ਮੈਂ ਹਮੇਸ਼ਾ ਇੱਕ ਭਰੋਸਾ ਸਤਿਅਮੇਵ ਜਯਤੇ, ਕੋਰਟ ਤੇ ਹੀ ਸਾਨੂੰ ਸੱਚਾਈ ਮਿਲੀ ਹੈ।
ਜੀ
ਤੁਸੀਂ ਦੇਖੋ ਕੋਰਟ ਦੇ ਆਰਡਰ ਤੁਸੀਂ ਦੇਖੇ ਹੀ ਸੀਗੇ, ਉਹ ਕੋਰਟ ਦੇ ਆਰਡਰ ਇੰਨੇ ਸਖਤ ਸੀਗੇ, ਉਸ ਤੋਂ ਬਾਅਦ ਵੀ ਅੱਜ ਅੱਸੀ ਦਿਨ ਹੋ ਗਏ ਨਾ ਯੂਟੀ ਪੁਲਿਸ ਪਕੜ ਪਾ ਰਹੀ ਹੈ, ਨਾ ਪੰਜਾਬ ਪੁਲਿਸ ਪਕੜ ਪਾ ਰਹੀ ਹੈ।
ਜੀ
ਅੱਜ ਅਗਰ ਕੋਈ ਆਮ ਆਦਮੀ ਨੂੰ ਫੜਨਾ ਹੁੰਦਾ ਤੇ ਉਸ ਨੂੰ ਤਾਂ ਕੂਏ ਦੇ ਅੰਦਰੋਂ ਵੀ ਲੈ ਆਉਂਦੇ ਹਨ, ਮਗਰ ਇਹ ਚਾਰ ਐਸਐਚਓ ਇੰਨੇ ਪਾਵਰਫੁਲ ਹਨ ਕਿ ਇਹਨਾਂ ਨੂੰ ਫੜਿਆ ਨਹੀਂ ਜਾ ਸਕਦਾ।
ਅਗਲਾ ਰਸਤਾ ਹੁਣ ਬਚਿਆ ਕੀ ਹੈ? ਤਰੀਕ ਅਗਲੀ ਕਦੋਂ ਹੈ ਜਾਂ ਟਾਈਮ ਚਾਰ ਮਹੀਨੇ ਦੀ ਵੇਟ ਕਰ ਰਹੇ ਹੋ?
ਚਾਰ ਮਹੀਨੇ ਦੀ ਵੇਟ ਨਹੀਂ ਜੀ, ਅਸੀਂ ਹਾਈ ਕੋਰਟ ਤੇ ਐਂਡ ਸੁਪਰੀਮ ਕੋਰਟ ਤੇ ਅਪੀਲ ਪਾ ਰਹੇ ਹਾਂ ਫॉर ਅਦਰ ਫਰਦਰ ਇਨਵੈਸਟੀਗੇਸ਼ਨ।
ਜੀ
ਹੋਰ ਜਿਹੜੀ ਹੈ ਜੇ ਸਾਡੀ ਬਹੁਤ ਸਾਰੀ ਮੰਗਾਂ ਸੀ ਜਿਹੜੀ ਉਹ ਪੂਰੀਆਂ ਨਹੀਂ ਹੋਈਆਂ, ਜਿਹੜੀ investigation on F I R delay ਜਿਹੜੀ ਹੈ ਉਹ ਸਾਰੇ ਅਫਸਰਾਂ ਨੂੰ ਸਜ਼ਾ ਮਿਲੀ ਜਾਏ। ਦੂਜਾ ਤੁਹਾਨੂੰ ਪਤਾ ਹੋਏਗਾ ਜਿਹੜਾ ਹਰਬੰਸ ਢਾਬਾ ਤੇ ਹੋਇਆ ਸੀ, ਉਸਦੇ ਸਾਹਮਣੇ ਬਾਬਾ ਢਾਬਾ ਸੀਗਾ।
ਜੀ
ਬਾਬਾ ਢਾਬੇ ਦੀ ਡੀਵੀਆਰ ਜਿਹੜੀ ਸੀ, ਉਹ ਡੀਵੀਆਰ ਦੀ ਫੋਟੋ ਵੀਡੀਓ ਜਿਹੜੀ ਸੀ ਸਾਨੂੰ ਇੱਕ ਸਾਨੂੰ ਮਿਲ ਗਈ ਸੀਗੀ, ਉਹ ਪੁਲਿਸ ਵਾਲਿਆਂ ਨੇ ਕਰਮਚਾਰੀ ਨੇ ਦਿੱਤੀ ਸੀਗੀ। ਉਸ ਤੋਂ ਬਾਅਦ ਉਹ ਡੀਵੀਆਰ ਜਿਹੜੀ ਹੈ ਉਹਨਾਂ ਨੇ ਔਨ ਰਿਕਾਰਡ ਲਈ ਨਹੀਂ, ਉਹ ਡੀਵੀਆਰ ਜਿਹੜੀ ਹੈ ਸੀਆਈਏ ਸਟਾਫ ਨੇ ਆ ਕੇ ਉੱਥੋਂ ਦੀ ਗਾਇਬ ਕਰ ਦਿੱਤੀ ਹੈ। ਜੋ ਮਤਲਬ ਪਲੇਇੰਗ ਵਿਦ ਐਵੀਡੈਂਸ, ਜਿਹੜਾ ਸਾਨੂੰ ਡਰ ਸੀਗਾ ਕਿ ਅਗਰ ਇਹ ਬਾਹਰ ਹਨ ਤੇ ਐਵੀਡੈਂਸ ਨੂੰ ਪਲੇ ਕਰਨਗੇ।
ਮਤਲਬ ਪੁਲਿਸ ਨੇ ਇਨਸਾਫ ਦੇਣ ਦੀ ਬਜਾਏ ਸਬੂਤਾਂ ਨੂੰ ਮਿਟਾਉਣ ਦੀ ਵੀ ਕੋਸ਼ਿਸ਼ ਕੀਤੀ।
ਜੀ ਬਿਲਕੁਲ, ਇਸ ਵਿੱਚ ਸੀਨੀਅਰ ਲੈਵਲ ਆਫੀਸਰਸ ਇਨਵੋਲਵ ਹਨ ਜਿਨ੍ਹਾਂ ਨੇ ਡੀਵੀਆਰ ਉੱਥੋਂ ਦੀ ਗਾਇਬ ਕੀਤੀ ਗਈ ਹੈ। ਯੂਟੀ ਪੁਲਿਸ ਇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਉਹਨਾਂ ਨੇ ਕਿਹਾ ਇਸ ਦੇ ਉੱਪਰ ਐਵੀਡੈਂਸ ਮਿਟਾਉਣ ਲਈ ਉਸ ਤੇ ਵੀ ਧਾਰਾ ਲਾਈ ਜਾਏਗੀ। ਹੋਰ ਇੱਕ ਹੋਰ ਨਾਮ ਉਹਨਾਂ ਨੇ ਐਡ ਕੀਤਾ ਜੈ ਸਿੰਘ, ਜੋ ਬਹੁਤ ਜਿਹੜਾ ਗਨ ਲੈ ਕੇ, ਜਿਹੜਾ ਤੁਸੀਂ ਦੇਖਿਆ ਹੋਣਾ ਵੀਡੀਓ 'ਚ ਗਨ ਲੈ ਕੇ ਜਿਹੜਾ ਪਬਲਿਕ ਭਜਾ ਰਿਹਾ ਸੀ, ਉਹ ਹੈ ਜੈ ਸਿੰਘ ਹਰਜਿੰਦਰ ਸਿੰਘ ਢਿੱਲੋਂ ਦਾ ਗਨਮੈਨ, ਉਹ ਵੀ ਫਰਾਰ ਹੋ ਗਿਆ।
ਹਾਂਜੀ।
ਇਹ ਪੰਜ ਬੰਦੇ ਫਰਾਰ ਹਨ ਜਿਹੜੇ ਪੁਲਿਸ ਦੇ ਹੱਥੇ ਨਹੀਂ ਆ ਰਹੇ।
ਇੱਕ ਤਾਂ ਇਹ ਗੱਲ ਰਹੀ, ਇੱਕ ਤੁਹਾਡੇ ਕੇਸ ਤੋਂ ਬਾਅਦ ਵੀ ਕਈ ਕੇਸ ਸਾਹਮਣੇ ਆਏ, ਖਾਸ ਕਰਕੇ।
ਜੀ ਮੈਂ ਇਹ ਤੁਹਾਨੂੰ ਇਹ ਵੀ ਥੋੜਾ ਦੱਸ ਦੇਣਾ ਚਾਹੁੰਦੀ ਹਾਂ, ਮੈਂ ਯੂਟੀ ਨੂੰ ਵੀ ਦਿੱਤੀ ਹੈ ਇਹਨਾਂ ਦੀ ਇਹ ਇਹ ਕਾਪੀ ਤੁਸੀਂ ਦੇਖ ਲਓ।
ਹੂੰ ਜੀ।
ਹੋਰ ਉਹਨਾਂ ਦੇ ਪੀਓ ਆਰਡਰਸ ਕੱਢਣ ਲਈ ਵੀ ਅਸੀਂ ਰਿਕੁਐਸਟ ਕਰ ਦਿੱਤੀ ਹੈ।
ਜੀ।
ਹੋਰ ਅਸੀਂ ਇੱਕ ਆਰਡਰ ਦਿੱਤਾ ਹੈ ਇੱਥੇ ਯੂਟੀ ਨੂੰ ਵੀ ਕਿ ਇਹਨਾਂ ਨੂੰ ਐਲਓਸੀ ਜਿਹੜੀ ਹੁੰਦੀ ਹੈ ਕਿ ਇਹ
ਜੀ।
ਵਿਦੇਸ਼ ਨਾ ਫਰਾਰ ਹੋ।
ਹਾਂ, ਫਰਾਰ ਨਾ ਹੋ ਜਾਣ, ਉਸ ਦੀ ਵੀ ਆਪਾਂ ਜਾਣਕਾਰੀ ਦੇ ਦਿੱਤੀ ਹੋਈ ਹੈ, ਕਿਉਂਕਿ ਜਿਹੜੇ ਬੰਦੇ ਅੱਸੀ ਦਿਨ ਤੋਂ ਪੰਜਾਬ ਹੀ ਫਿਰ ਰਹੇ ਸੀ, ਹੁਣ ਪੰਜਾਬ ਪੁਲਿਸ ਹੀ ਉਹਨਾਂ ਨੂੰ ਬਚਾ ਰਹੀ ਹੈ।
ਜੀ ਜੀ
ਜਦੋਂ ਯੂਟੀ ਆਂਦੀ ਹੈ ਰੇਡ ਕਰਨ ਤੇ ਦੱਸ ਦਿੰਦੇ ਜੀ ਇਹ ਪੰਜਾਬ ਸਿਵਲ ਲਾਈਨ ਆਪਣੇ ਘਰਾਂ ਦੇ ਅੰਦਰ ਬੈਠੇ ਹੋਏ ਇਹਨਾਂ ਨੂੰ ਪੁਲਿਸ ਭਜਾ ਦਿੰਦੀ ਹੈ।
ਇੱਕ ਤਾਂ ਇਸ ਕੇਸ ਦੀ ਗੱਲ ਰਹੀ, ਉਸ ਤੋਂ ਬਾਅਦ ਕਾਫੀ ਕੇਸ ਆਏ। ਅੱਜ ਵੀ ਤੁਹਾਡੇ ਨਾਲ ਕਈ ਪਰਿਵਾਰ ਬੈਠੇ ਸੀ। ਹਾਲ ਦੀ ਘੜੀ ਬਠਿੰਡਾ ਇੱਕ ਬੜਾ ਵੱਡਾ ਕਾਂਡ ਹੋ ਗਿਆ। ਉਹ ਸਾਰੇ ਪਰਿਵਾਰ ਹੁਣ ਜਿੱਥੇ ਕੋਈ ਪੀੜਤ ਹੁੰਦਾ ਤੁਹਾਡੇ ਤੱਕ ਪਹੁੰਚ ਕਰਦੇ ਨੇ, ਕਿਉਂਕਿ ਉਹਨਾਂ ਨੂੰ ਤੁਹਾਡੇ 'ਚੋਂ ਆਸ ਦਿਖਦੀ ਹੈ ਕਿ ਇਹ ਲੜ ਰਹੇ, ਅਸੀਂ ਵੀ ਲੜੀਏ।
ਜੀ, ਮੇਰੇ ਤੇ ਆਸ ਦਿਸਦੀ ਹੈ ਤੇ ਮੈਂ ਉਹਨਾਂ ਦੇ ਨਾਲ ਖੜੀ ਹਾਂ। ਮੈਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੀ ਮੈਂਬਰ ਹਾਂ, ਪ੍ਰੈਜ਼ੀਡੈਂਟ ਮਹਿਲਾ ਕਮੇਟੀ ਹਾਂ, ਤੇ ਹਰ ਇੱਕ ਔਰਤ ਜਿਸ ਨੂੰ ਤਕਲੀਫ ਹੈ ਉਸ ਨਾਲ ਖੜੇ ਰਹਿਣ ਦਾ ਅੱਜ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਔਰ ਅੱਜ ਫੇਰ ਕਹਿੰਦੀ ਹਾਂ, ਮੇਰਾ ਇਹ ਵਾਅਦਾ ਹੈ, ਜਿਹੜਾ ਵੀ ਪੀੜਿਤ ਪਰਿਵਾਰ ਹੈ ਪੰਜਾਬ ਦੇ ਅੰਦਰ, ਮੈਂ ਉਹਨਾਂ ਨਾਲ ਖੜੀ ਹੋਊਂਗੀ, ਜੋ ਉਹਨਾਂ ਦੀ ਮਦਦ ਮੈਂ ਕਰ ਸਕੂੰਗੀ, ਕਿਉਂਕਿ ਸਾਡੇ ਕੋਲ ਜੁਡੀਸ਼ਰੀ ਹੀ ਜੁਡੀਸ਼ਰੀ ਹੀ ਹੈ ਜਿੱਥੇ ਸਾਨੂੰ ਇਨਸਾਫ ਮਿਲੇਗਾ। ਮੈਂ ਹਰ ਇੱਕ ਪਰਿਵਾਰ ਨੂੰ ਮਦਦ ਕਰੂੰਗੀ ਕਿ ਉਹ ਜੁਡੀਸ਼ਰੀ ਤੱਕ ਪਹੁੰਚਣ ਤੇ ਆਪਣਾ ਇਨਸਾਫ ਲੈਣ। ਜੋ ਉਹਨਾਂ ਦੀ ਮਦਦ ਬਣ ਸਕੇਗੀ ਮੈਂ ਕਰੂੰਗੀ।
ਨਰਿੰਦਰਦੀਪ ਦੇ ਕੇਸ ਨੂੰ ਕਿਵੇਂ ਸਮਝਿਆ ਤੁਸੀਂ? ਕਿਉਂਕਿ ਇਸ ਕੇਸ ਦੇ ਵਿੱਚ ਵੀ ਹਾਲੇ ਤੱਕ ਸਭ ਕੁਝ ਸਾਹਮਣੇ ਨਹੀਂ ਆਇਆ ਕਿ ਆਖਰਕਾਰ ਹੋ ਕਿਵੇਂ ਗਿਆ ਸਭ ਕੁਝ।
ਜੀ, ਇਹ ਤੁਸੀਂ ਦੇਖੋਗੇ ਇਹ ਨਾ ਇੱਕ ਟ੍ਰੈਂਡ ਬਣ ਗਿਆ ਸੀਗਾ ਜਿਹੜਾ ਇਕੱਤੀ ਤਰੀਕ ਤੱਕ ਜਿਹੜਾ ਇਹ ਇਹਨਾਂ ਨੂੰ, ਕਿਉਂਕਿ ਪੰਜਾਬ ਸਰਕਾਰ ਨੇ ਐਨਕਾਊਂਟਰ ਕਰੋ, ਅੱਧੇ ਘੰਟੇ ਬਾਅਦ ਅਵਾਰਡ ਦੇ ਦਿਓ, ਐਨਕਾਊਂਟਰ ਕਰੋ, ਅਵਾਰਡ ਦੇ ਦਿਓ, ਮਰਡਰ ਕਰੋ, ਪਕੜਾ ਚਿੱਟਾ ਫੜਾਓ ਤੇ ਅਵਾਰਡ ਦੇ ਦਿਓ। ਇਹ ਇੱਕ ਟ੍ਰੈਂਡ ਬਣ ਗਿਆ ਕਿ ਅਸੀਂ ਐਨਕਾਊਂਟਰ ਔਰ ਮਰਡਰ ਕਰਾਂਗੇ ਤੇ ਸਾਨੂੰ ਅਵਾਰਡ ਤੇ ਪ੍ਰਮੋਸ਼ਨਾਂ ਮਿਲਣਗੀਆਂ। ਔਰ ਇਸੀ ਚੱਕਰ 'ਚ ਇਹ ਬੇਗੁਨਹਗਾਰ ਲੋਕ ਜਿਹੜੇ ਪੰਜਾਬ ਦੇ ਯੂਥ ਹਨ, ਪੰਜਾਬ ਦੇ ਲੋਕ ਮਾਰੇ ਜਾ ਰਹੇ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਇਹ ਬੰਦ ਕਰਨਾ ਪਏਗਾ, ਇਹ ਅਵਾਰਡ ਸਿਸਟਮ। ਉਹ ਆਪਣੀ ਡਿਊਟੀਆਂ ਕਰ ਰਹੇ ਨੇ। ਉਹ ਪੁਲਿਸ ਵਾਲਿਆਂ ਨੂੰ ਦੋ ਦੋ ਲੱਖ ਰੁਪਇਆ ਤਨਖਾਹ ਮਿਲਦੀ ਹੈ ਆਪਣਾ ਲਾਅ ਐਂਡ ਆਰਡਰ ਲਈ। ਉਹਨਾਂ ਨੂੰ ਇਹ ਐਨਕਾਊਂਟਰ ਹੋਰ ਫੜਨ ਲਈ, ਕਿਸੇ ਮੁਲਜ਼ਮ ਨੂੰ ਫੜਨ ਲਈ ਅਵਾਰਡ ਦੇਣ ਦੀ ਲੋੜ ਨਹੀਂ ਹੈ, ਉਹਨਾਂ ਦੀ ਡਿਊਟੀ ਹੈ। ਜਦੋਂ ਇੱਕ ਫੌਜੀ ਬਾਰਡਰ ਤੇ ਲੜਦਾ ਹੈ ਤੇ ਉਸ ਦੀ ਡਿਊਟੀ ਹੈ, ਉਹ ਤਨਖਾਹ ਲੈਂਦਾ ਹੈ ਉੱਥੇ ਬੈਠਣ ਦੀ। ਜਦੋਂ ਉਹ ਫੌਜੀ ਸਿਆਚਨ ਗਲੇਸ਼ੀਅਰ ਤੇ ਬੈਠਿਆ ਹੈ ਤੇ ਠੰਡ ਤੇ ਉਸਨੂੰ ਚਾਲੀ ਹਜ਼ਾਰ ਰੁਪਏ ਐਕਸਟਰਾ ਤਨਖਾਹ ਮਿਲਦੀ ਹੈ ਗਲੇਸ਼ੀਅਰ ਤੇ ਬੈਠਣ ਦੀ, ਤੇ ਉਸ ਤੋਂ ਬਾਅਦ ਅਗਰ ਉਹ ਡਿਊਟੀ ਕਰ ਰਿਹਾ ਤੇ ਉਸਨੂੰ ਅਵਾਰਡ ਦੀ ਨਹੀਂ, ਤੁਹਾਨੂੰ ਪ੍ਰਮੋਸ਼ਨ ਔਰ ਅਵਾਰਡ ਆਊਟ ਆਫ ਵੇ ਕਿਉਂ ਦਿੱਤਾ ਜਾ ਰਿਹਾ ਜਦੋਂ ਤੁਸੀਂ ਆਪਣੀ ਡਿਊਟੀ ਨਿਭਾਣੀ ਹੈ? ਡਿਊਟੀ ਨਿਭਾਉਣ ਲਈ ਨਹੀਂ ਮਿਲਿਆ ਜਾ ਰਿਹਾ, ਇਹ ਐਨਕਾਊਂਟਰ ਹੋ ਰਿਹਾ ਬੰਦਿਆਂ ਨੂੰ ਮਾਰਨ ਲਈ ਮਿਲਿਆ
ਮੇਰਾ ਇੱਕ ਆਖਰੀ ਸਵਾਲ ਹੈ, ਤੁਸੀਂ ਪ੍ਰੈਸ ਕਾਨਫਰੰਸ 'ਚ ਵਾਰ-ਵਾਰ ਕਿਹਾ ਕਿ ਖਾਕੀ ਦੇ ਵਿੱਚ ਅੱਤਵਾਦੀ ਆ ਗਏ, ਗੁੰਡੇ ਬਣ ਗਏ, ਇਹ ਟ੍ਰੈਂਡ ਠੀਕ ਨਹੀਂ ਹੈ ਪੰਜਾਬ ਲਈ, ਇਹ ਵਾਰ-ਵਾਰ ਕਿਉਂ ਕਹਿਣਾ ਪੈ ਰਿਹਾ?
ਜੀ, ਕਿਉਂਕਿ ਖਾਕੀ ਵਿੱਚ ਆਤੰਕਵਾਦੀ ਆ ਗਏ। ਜਿਹੜੇ ਆਤੰਕਵਾਦੀ ਹੁੰਦੇ ਨਾ, ਉਹੀਓ ਗੋਲੀਆਂ ਮਾਰਦੇ ਨੇ। ਪੰਜਾਬ ਪੁਲਿਸ ਨੂੰ ਇੰਨਾ ਰਾਈਟ ਦੇ ਦਿੱਤਾ ਹੈ ਕਿ ਉਹ ਆਤੰਕਵਾਦੀ, ਉਹ ਕਿਸੇ ਨੂੰ ਵੀ ਗੋਲੀ, ਉਹਨਾਂ ਦੇ ਅੰਦਰ ਜਿਹੜੇ ਆਤੰਕਵਾਦੀ ਹੁੰਦੇ ਨਾ, ਉਹਨਾਂ ਵਿੱਚ ਕੋਈ ਇਮੋਸ਼ਨਸ ਨਹੀਂ ਹੁੰਦੇ, ਕੋਈ ਫੀਲਿੰਗਸ ਨਹੀਂ ਹੁੰਦੀਆਂ, ਉਹਨਾਂ ਨੂੰ ਕੋਈ ਕਿਸੇ ਦੀ ਜਾਨ ਨਾਲ ਕੋਈ ਪਿਆਰ ਨਹੀਂ ਹੁੰਦਾ। ਉਹੀਓ ਹਾਲ ਹੋ ਗਿਆ ਹੈ ਖਾਕੀ ਵਿੱਚ। ਜਿਹੜੇ ਖਾਕੀ ਆਤੰਕਵਾਦ ਜਿਹੜੇ ਇੱਦਾਂ ਇਲੈਕਟ੍ਰਿਕ ਸ਼ੌਕ ਔਰ ਜਿੱਦਾਂ ਜਿੱਦਾਂ ਤੁਸੀਂ ਕਰਨਲ ਸਾਹਿਬ ਦਾ ਵੀ ਕੁੱਟਮਾਰ ਦਾ ਕੇਸ ਦੇਖਿਆ ਸੀ, ਜਿਹੜਾ ਜਸਪ੍ਰੀਤ ਸੱਤ ਗੋਲੀਆਂ ਇੱਕ ਬੱਚੇ ਨੂੰ ਬਾਈ ਸਾਲ, ਜਿਸ ਦਾ ਕੋਈ ਮੈਡੀ ਕੋਈ ਵੀ ਅੱਜ ਤੱਕ ਮਤਲਬ ਐਫ ਆਈ ਆਰ ਜਾਂ ਕੋਈ ਪੁਲਿਸ ਰਿਕਾਰਡ ਨਹੀਂ ਹੈ। ਮਤਲਬ ਉਹ ਬੰਦਾ ਇੰਨਾ ਬੁਰਾ ਹੋ ਗਿਆ ਕਿ ਮਤਲਬ ਇੱਕੋ ਵਾਰੀ ਉਹ ਗੁੰਡਾ ਬਣ ਗਿਆ।
ਹੂੰ
ਮਤਲਬ ਇਹਨਾਂ ਨੇ ਹਰ ਘਰੋਂ ਇੱਕ ਪੁੱਤ ਮਾਰਨਾ, ਦੂਜਾ ਪੁੱਤ ਬਾਹਰ ਚਲੇ ਜਾਣਾ, ਮਾਂ ਪਿਓ ਨੇ ਪਿੱਛੇ ਮਰ ਜਾਣਾ। ਇਹ ਚਾਹੁੰਦੇ ਨੇ ਪੰਜਾਬ ਖਤਮ ਹੋ ਜਾਏ। ਇਹ ਰੰਗਲਾ ਪੰਜਾਬ ਨਹੀਂ, ਇਹ ਖੂਨਾਂ ਵਾਲਾ ਪੰਜਾਬ ਬਣਾਉਣਾ ਚਾਹ ਰਹੇ ਨੇ। ਚੁਰਾਸੀ ਵਾਪਸ ਆ ਗਿਆ।
ਇਹ ਜੋ ਸਾਹਮਣੇ ਆਏ ਆ ਪਰਿਵਾਰ, ਇਹਨਾਂ ਦਾ ਕਹਿਣਾ ਇਹ ਆ ਜਿਵੇਂ ਕਰਨਲ ਨੂੰ ਲੈ ਕੇ ਜਿਹੜੀ ਇਹ ਘੱਟੋ ਘੱਟ ਅੱਜ ਅੱਸੀ ਦਿਨ ਹੋ ਗਏ, ਇਹ ਪੰਜਾਬ ਪੁਲਿਸ ਨੂੰ ਹਜੇ ਤੱਕ ਭਗੌੜੇ ਹੋ ਰਿਹਾ, ਗ੍ਰਿਫਤਾਰ ਨਹੀਂ ਕੀਤਾ ਕੋਈ, ਉਹਨਾਂ ਨੂੰ ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਜਸਪ੍ਰੀਤ ਪਰਿਵਾਰ ਆ ਜਿਹੜਾ, ਤਾਂ ਉਹਨਾਂ ਦਾ ਵੀ ਹਜੇ ਤੱਕ ਇਹ ਕੇਸ ਅੱਧ ਵਿੱਚ ਲਟਕਿਆ ਖੜ੍ਹਾ ਹੈਗਾ ਵੀ ਇਹ ਤਿੰਨੇ ਚਾਰੇ ਪਰਿਵਾਰਾਂ ਨੂੰ ਹਾਲੇ ਤੱਕ ਇਨਸਾਫ ਮੰਗ ਰਹੇ ਆ, ਕਿਉਂਕਿ ਜਿਹੜੀ ਪੰਜਾਬ ਪੁਲਿਸ ਦੀ ਦਿਨ ਬ ਦਿਨ ਗੁੰਡਾਗਰਦੀ ਵੱਧਦੀ ਆਉਂਦੀ ਆ, ਸਾਡੇ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰ ਦਿੱਤਾ ਜਾਂਦਾ ਤੇ ਜਿਹੜੇ ਕੋਈ ਆਪਣੇ ਕੰਮਕਾਰ ਕਰ ਰਹੇ, ਜਿਵੇਂ ਇਹ ਸੂਝਵਾਨ ਨੌਜਵਾਨ ਇੱਕ ਪੜ੍ਹਿਆ ਲਿਖਿਆ ਇੱਕ ਟੀਚਰ ਸੀ, ਪਤਾ ਨਹੀਂ ਕਿੰਨੇ ਕੁ ਬੱਚੇ ਪੜ੍ਹਾ ਕੇ ਨੇ ਅਫਸਰ ਵੀ ਬਣਾਏ ਆ ਵੱਡੇ ਵੱਡੇ ਐਸ ਐਸ ਪੀਆਂ ਦੇ ਅਤੇ ਡੀ ਐਸ ਪੀਆਂ ਦੇ। ਤਾਂ ਕਹਿਣ ਦਾ ਮਤਲਬ ਇਸ ਪਰਿਵਾਰ ਦਾ ਇਹ ਕਹਿਣਾ ਵੀ ਅਸੀਂ ਇਸ ਝਾੜੂ ਵਾਲਿਆਂ ਦੀ ਪਾਰਟੀ ਦੇ ਨਾਲ ਨਾਲ ਝੰਡੇ ਲੈ ਕੇ ਘੁੰਮੇ ਆ, ਪੋਸਟਰ ਲਵਾਏ ਨਾਲ, ਤੇ ਪਰ ਇਹਨਾਂ ਦਾ ਕੋਈ ਐਮ ਐਲ ਏ, ਕੋਈ ਲੀਡਰ ਹਾਲੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਜੇ ਗੱਲ ਕਰੀਏ ਆਪਾਂ ਜਿਹੜੀ ਕਿ ਹਰਸਿਮਰਤ ਕੌਰ ਆ, ਉਹ ਹਰਸਿਮਰਤ ਕੌਰ ਬਾਦਲ ਆ ਜੋ ਉਹ ਜ਼ਰੂਰ ਪਹੁੰਚਿਆ, ਜਾਂ ਉਹ ਹਰਪਾਲ ਸਿੰਘ ਖੈਰਾ ਜੋ ਉਹ ਪਹੁੰਚਿਆ, ਤਾਂ ਪਰ ਹੋਰ ਕੋਈ ਲੀਡਰ ਨਹੀਂ ਪਹੁੰਚਿਆ। ਜਿਹੜੇ ਕਿ ਹੁਣ ਕਰਨਲ ਦੇ ਪਰਿਵਾਰ ਆ, ਤਾਂ ਇਹ ਚਾਰੇ ਪਰਿਵਾਰ ਜੋ ਇਕਜੁੱਟ ਹੋ ਰਹੇ ਤੇ ਇਹਨਾਂ ਦੀ ਇੱਕੋ ਹੀ ਮੰਗ ਆ, ਇਹਨਾਂ ਦੀ ਇੱਕੋ ਹੀ ਅਪੀਲ ਆ ਵੀ ਸਾਨੂੰ ਜਿਹੜਾ ਇਹ ਸਾਡੇ ਨਾਲ ਇਹ ਘਟਨਾ ਵਾਪਰੀਆਂ, ਸਾਨੂੰ ਇਨਸਾਫ ਚਾਹੀਦਾ। ਜਿਵੇਂ ਹੁਣ ਨਰਿੰਦਰਦੀਪ ਨਾਲ ਇੱਕ ਬਹੁਤ ਹੀ ਦਰਿੰਦਗੀ ਨਾਲ ਪੰਜਾਬ ਪੁਲਿਸ ਨੇ ਗੁੰਡਾਗਰਦੀ ਦਿਖਾਈ, ਜਿਵੇਂ ਆਪਾਂ ਕਹਿੰਦੇ ਹਾਂ ਹੁਣ ਪਾਕਿਸਤਾਨ 'ਚੋਂ ਆਉਂਦੇ ਸੀ ਪਹਿਲਾਂ, ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਆਉਂਦੇ ਸੀ, ਆਪਾਂ ਕਹਿੰਦੇ ਵੀ ਪਹਿਲਗਾਮ 'ਚ ਜਿਹੜੇ ਪੰਜਾਬ ਦੇ ਮਾਰੇ ਸਾਡੇ, ਹੁਣ ਪਾਕਿਸਤਾਨ 'ਚੋਂ ਤਾਂ ਆਉਣੇ ਹੀ ਆਉਣੇ ਆ, ਸਾਡੇ ਪੰਜਾਬ ਦੇ ਵਿੱਚ ਵੀ ਖਾਕੀ ਵਰਦੀ 'ਚ ਪੰਜਾਬ ਪੁਲਿਸ ਵਾਲੇ ਅੱਤਵਾਦੀ ਬਣ ਚੁੱਕੇ। ਸਾਡੇ ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ, ਬੇਕਸੂਰਾਂ ਨੂੰ ਮਾਰ ਰਹੇ ਆ ਸ਼ਰੇਆਮ, ਅਤੇ ਇਹ ਪੰਜਾਬ ਸਰਕਾਰ ਆ ਜਿਹੜੀ, ਇਹਨੇ ਸਿੱਧੀ ਖੁੱਲ੍ਹੀ ਛੂਟ ਦੇ ਰੱਖੀ ਆ। ਸੀ ਐਮ ਭਗਵੰਤ ਮਾਨ ਨੂੰ ਚਾਰੇ ਪਾਸੋਂ ਲਾਹਨਤਾਂ ਪੈ ਰਹੀਆਂ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬਣਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।